Welcome guys. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਤੇ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਬਸ ਗਾਇਸ, ਮੈਂ ਸਵੇਰੇ ਅੱਜ ਬਣਾਏ ਸੀ ਆਲੂ ਵਾਲੇ ਪਰਾਂਠੇ ਬਣਾਏ ਸੀ ਤੇ ਰੋਬਿਨ ਨੇ ਖਾਦੇ ਬੜੇ ਸ਼ੌਂਕ ਨਾਲ, ਕਿਉਂਕਿ ਉਸ ਨੂੰ ਹੁਣ ਕਾਲਜ ਦੀਆਂ ਵੀ ਛੁੱਟੀਆਂ ਪੈ ਗਈਆਂ ਨੇ, ਮੌਸਮ ਹੋ ਗਿਆ ਹੈ। ਤੁਹਾਨੂੰ ਪਤਾ ਹੀ ਹੈ ਮੌਸਮ ਕਿਵੇਂ ਚੱਲ ਰਿਹਾ ਹੈ। ਤੇ ਰੋਬਿਨ ਥੋੜੇ ਜਿਹੇ ਆਲੂ ਬਚ ਗਏ ਸੀ ਤੇ ਰੋਬਿਨ ਨੇ ਕਿਹਾ ਵੀ ਮੈਨੂੰ gollgappe ਬਣਾ ਦਿਓ। ਤੇ ਸੋ ਹੁਣ ਮੈਂ gollgappe ਬਣਾਉਣ ਲੱਗੀ ਆ। ਪਾਣੀ ਉਹ ਲੈ ਆਇਆ ਬਣਿਆ ਬਣਾਇਆ। ਹਾਂ ਰੋਬਿਨ, ਰੁਕ ਜਾ ਦੇਣੀ। ਤੇ ਸੋ ਗਾਇਜ਼, ਆ ਦੇਖੋ ਆਲੂ ਬਚੇ ਹੋਏ ਸੀ ਤੇ ਰੋਬਿਨ ਬਾਜ਼ਾਰੀ ਲੈ ਕੇ ਆਇਆ gollgappe, ਜੋ ਕਿ ਮੈਂ ਘਰੇ ਹੀ ਫਰਾਈ ਕਰਕੇ ਦਵਾਂਗੀ ਉਹਨੂੰ। ਪੈਕਟ ਕਿੱਥੇ ਰੱਖਿਆ ਰੋਬਿਨ? ਕਿਚਨ 'ਚ ਹੀ ਆ। ਤੇ ਆਲੂ ਦਾ ਮਿਸ਼ਰਣ ਬਣਿਆ ਬੜਾ ਵਧੀਆ, gollgappe ਖਾਣ ਵਾਲਾ ਮਿਸ਼ਰਣ ਬਣਿਆ। ਪਹਿਲੇ ਤਾਂ ਉਹ ਰੁੱਖੀ ਕੌਲੀ ਵੀ ਖਾ ਗਿਆ ਆਲੂਆਂ ਦੀ, ਤੇ ਹੁਣ ਕਹਿੰਦਾ ਵੀ ਮੈਨੂੰ gollgappe ਤਲ ਦਿਓ। ਉਹ ਸ਼ੌਕੀਨ ਆ ਬਹੁਤ ਗੋਲਗੱਪਿਆਂ ਦਾ, ਤੇ ਕਹਿੰਦਾ gollgappe ਤਲ ਦਿਓ ਤੇ ਮੈਂ ਆਲੂ ਵਿੱਚ ਭਰਮੇ ਬਣਾ ਕੇ ਖਾਵਾਂ, ਪਾਣੀ ਵਾਲੇ ਖਾਵਾਂ, ਇਹ ਉਹਦੀ ਮਰਜ਼ੀ। ਤੇ ਸੋ ਗਾਇਜ਼, ਬਣਾਵਾਂ ਮੈਂ gollgappe, ਕਿਉਂਕਿ ਘਰ ਦੇ ਫਰਾਈ ਕੀਤੇ ਹੋਏ ਤਲੇ ਹੋਏ ਵਧੀਆ ਹੁੰਦੇ, ਬੈਸਟ ਹੁੰਦੇ ਘਰ ਦੇ ਸਾਫ ਸੁਥਰੇ ਘਿਓ ਵਿੱਚ ਜਿਹੜੇ ਬਣਾਉਣੇ ਹੋ। ਲਓ ਜੀ, ਕੜਾਈ ਆਪਾਂ ਫਰਾਈ ਕਰਨ ਵਾਸਤੇ ਰੱਖ ਲਈਏ ਆਪਾਂ ਤੇ ਤੇਲ ਪਾਵਾਂਗੇ ਇਹਦੇ ਵਿੱਚ, ਜੋ ਕਿ ਤੇਲ ਮੇਰੇ ਕੋਲ ਜੋ ਮੈਂ ਨੰਨੂ ਨੂੰ ਫਰੈਂਚ ਫਰਾਈਜ਼ ਵਗੈਰਾ ਦੇਣੀ ਹੁੰਦੀ ਆ, ਤੇਲ ਉਹਦਾ ਰੱਖਿਆ ਹੋਇਆ ਸੀਗਾ। ਇਹ gollgappe ਹੈ। ਕਹਿੰਦਾ ਮੰਮਾ ਘਰੇ ਬਣਾਓ ਨਾ, ਉਹ 'ਚ ਬਰਕਤ ਹੁੰਦੀ ਜਿਹੜੇ ਘਰੇ ਆਪਾਂ ਬਣ- ਬਣਾਉਂਦੇ ਆ। ਬਾਜ਼ਾਰੋਂ ਤਾਂ ਦਸ ਰੁਪਏ ਦੇ ਮਸਾਂ ਤਿੰਨ ਦਿੰਦੇ ਨੇ। ਘਰੇ ਕਹਿੰਦਾ ਜਿੰਨੇ ਮਰਜ਼ੀ ਮੈਂ ਖਾਵਾਂ। ਚੱਲ ਇਹਨੇ ਮੁੱਕਦੇ ਨਹੀਂ, ਕਿੰਨੇ ਹੀ ਬਣ ਜਾਣੇ ਨੇ gollgappe। ਆਹ ਦੇਖੋ, ਮਿਸ਼ਰਣ ਕਰਾਰਾ ਕਰਾਰਾ ਬਣਾਇਆ ਸੀ ਤੇ ਇਹਨੂੰ ਆਲੂ ਵਾਲੀ ਰੋਟੀ ਵੀ ਸਵਾਦ ਲੱਗੀ ਸਵੇਰੇ। ਤੇ ਹੁਣ ਕਹਿੰਦਾ ਵੀ ਮੈਨੂੰ gollgappe ਤਲ ਦਿਓ ਘਰ ਦੇ, ਥੋੜੇ ਜਿਹੇ ਜ਼ਿਆਦਾ ਬਣ ਜਾਂਦੇ ਨੇ ਚੱਲ। ਤੇ ਫਿਰ ਮੈਂ ਕਿਹਾ ਚੱਲ ਮੈਂ ਬਣਾਉਣੀ ਆ ਹੁਣੇ ਇੱਕ ਸਕਿੰਟ 'ਚ। ਆਪਾਂ ਇਹਨੂੰ ਢੱਕ ਕੇ ਰੱਖ ਦਈਏ। ਤੇਲ ਗਰਮ ਹੋ ਰਿਹਾ। ਤੇ ਅੱਜ ਗਾਇਜ਼ ਮੈਂ ਬਣਾਏ ਸੀ ਚਾਵਲ ਛੋਲੇ।
ਫਲੇਮ ਆਪਾਂ ਠੀਕ ਠੀਕ ਰੱਖਣੀ ਹੈ ਗੈਸ ਦੀ। ਕਿੰਨੇ ਸੋਹਣੇ ਬਣ ਕੇ ਤਿਆਰ ਹੋ ਰਹੇ ਨੇ gollgappe, ਹਨਾ ਗਾਇਸ? ਇਹ ਵਾਲੇ ਲੱਗਦੇ ਵੀ ਸਵਾਦ ਨੇ ਵੈਸੇ ਇਹ gollgappe। ਰੋਬਿਨ, ਨੰਨੂ ਸੋ ਗਈ ਏ, ਉਹਨੇ ਵੀ ਖਾ ਲੈਣੇ ਸੀ। ਗੁੜੀਆ ਗਈ ਹੋਈ ਹੈ ਟਿਊਸ਼ਨ।
ਇਹ ਵੇਖ, ਤੇਰਾ ਪਿਆ ਤਾਂ ਹੋਇਆ ਹੈ। ਕਿਆ ਤੇ ਤੁਹਾਨੂੰ ਕੀ ਬਣ ਰਿਹਾ?
gollgappe ਆ ਜਾਓ, ਖਾ ਲਓ, ਆ ਜਾਓ, ਰੋਬਿਨਾ ਖਾ ਲਿਓ।
ਅੱਛਾ, ਬਸ। ਨਾ ਨਾ।
ਦੇਖੋ ਗਾਇਸ, ਕਿੰਨੇ ਸੋਹਣੇ ਵੱਡੇ ਵੱਡੇ ਬਣਦੇ ਪਏ ਨੇ। ਦੇਖੋ ਦੇਖੋ, ਬਾਜ਼ਾਰੋਂ ਇੰਨੇ ਮਿਲਦੇ, ਮਸਾਂ ਦਿੰਦੇ, ਦਸ ਦੇ ਤਿੰਨ ਦਿੰਦੇ। ਦੇਖੋ, ਘਰ ਦੇ ਗੋਲਗੱਪਿਆਂ 'ਚ ਬਰਕਤ ਹੈ। ਆਲੂਆਂ ਦਾ ਮਿਸ਼ਰਣ ਬਣਾਓ ਤੇ gollgappe ਖਾਓ, ਯਮੀ ਯਮੀ।
ਦੇਖੋ ਗਾਇਸ, ਦੇਖੋ ਜੀ, ਬਣ ਗਏ ਜੀ gollgappe, ਰੈਡੀ ਹੋ ਗਏ। ਸੋ ਖਾਓ ਯਮੀ ਯਮੀ gollgappe। ਰੋਬੀ ਨੂੰ ਦੇ ਕੇ ਆਨੀ ਆ। ਲੋ ਜੀ, ਆਪਣੇ ਦੋ ਸੈਕਿੰਡ ਵੀ ਨਹੀਂ ਲੱਗੇ, gollgappe ਬਣ ਕੇ ਹੋ ਗਏ ਨੇ ਰੈਡੀ। ਆ ਲੋ ਰੋਬਿਨ ਜੀ, ਜਿੰਨੇ ਮਰਜ਼ੀ ਖਾਓ ਜੀ gollgappe। ਪਾਣੀ ਲਿਆਨੀ ਆ ਮੈਂ ਪਾ ਕੇ, ਠੀਕ ਹੈ। ਇੱਕ ਸਕਿੰਟ ਵੀ ਨਹੀਂ ਲੱਗਿਆ, gollgappe ਬਣ ਕੇ ਰੈਡੀ। ਤੇ ਪਾਣੀ ਲਿਆਂਦਾ ਬਹੁਤ ਯਮੀ ਯਮੀ। ਆ ਦੇਖੋ ਪਾਣੀ ਆ ਲਿਆਂਦਾ, ਪਾਣੀ ਪਾਣੀ ਲਿਆਂਦਾ ਗਾਇਸ। ਖਾਲਸਾ ਸਵੀਟ ਸ਼ਾਪ ਹੈ, ਸਵੀਟ ਸ਼ਾਪ, ਤੇ ਉਹਦੇ ਕੋਲੋਂ ਲਿਆਂਦਾ, ਉਹਦਾ ਪਾਣੀ ਬੜਾ ਸਵਾਦ ਹੁੰਦਾ ਗੋਲਗੱਪਿਆਂ ਦਾ। ਸੋ ਪਾਣੀ ਦੇਖੋ ਗਾਇਸ, ਠੰਡਾ ਠਾਰ ਪਾਣੀ ਪੁਦੀਨੇ ਵਾਲਾ।
ਪਾਣੀ।
ਸਤਿ ਸ੍ਰੀ ਅਕਾਲ ਜੀ। ਆ ਧਿਆਨ ਨਾਲ ਸਿਰ ਨਾ ਲੱਗ ਜਾਏ। ਸੋ ਆ ਦੇਖੋ ਜੀ, ਇੱਕ ਮਿੰਟ, ਆ ਗਈ ਰੋਬਿਨ, ਆ ਲਓ।
ਇੱਥੇ ਰੱਖ।
ਇੱਕ ਮਿੰਟ, ਆ ਥੋੜੀ ਜਿਹੀ ਆਪਾਂ ਵਲੌਗ ਬਣਾ ਰਹੇ ਹਾਂ।
ਓਏ,
ਦੇਖੋ ਜੀ ਗਾਇਸ, ਯਮੀ ਯਮੀ gollgappe ਨਾਲ ਪਾਣੀ ਪੁਦੀਨੇ ਦਾ। ਚਲੋ ਖਾਓ, ਕਰੋ ਇੰਜੋਏ, ਖਾ ਕੇ ਦੱਸ ਮੈਨੂੰ।
ਇੱਕ ਮਿੰਟ, ਖਾਣਾ ਪਹਿਲਾਂ ਥੋੜਾ ਭੇਜਦਾ।
ਤੇ ਮੈਂ ਥੋੜੇ ਜਿਹੇ ਬਣਾਦਾ, ਦਾਦੀ ਨੂੰ ਵੀ ਭੇਜਦਾ ਉੱਪਰ, ਠੀਕ ਹੈ।
ਆ ਭੇਜਦਾ।
ਆ ਮਿਕਸ ਪਾਣੀ ਤੈਨੂੰ ਦਿੱਤਾ ਤੇ ਮੈਂ ਦੂਸਰਾ ਰੱਖਿਆ ਦਾਦੀ ਦਾ, ਜਿਹੜਾ ਦਾਦੀ ਪੀਂਦੇ ਨਾ ਦੂਸਰਾ ਮਿੱਠੇ ਤੋਂ ਬਿਨਾ, ਉਹ ਉੱਪਰ ਭੇਜ ਦਿੰਨੀ ਆ।
ਹੂੰ। ਠੀਕ ਹੈ।
ਇੱਕ ਮਿੰਟ, ਖਾ ਕੇ ਆ ਮਾੜਾ ਪਾਈ, ਖਾ ਕੇ ਤਾਂ ਦੱਸੀਏ ਕਿੱਦਾਂ ਦੇ ਬਣੇ ਨੇ। ਆ ਆਲੂ ਭਰੀ
ਇਹ ਸਾਰਾ ਹੋ ਜਾਣਾ, ਬੈੱਡ ਤੇ ਬਹਿ ਕੇ ਖਾਣਾ।
ਦੋ ਮਿੰਟ ਪਾ ਦੇ, ਫਟਾਫਟ ਪਾ ਦੇ।
ਮਿਰਚਾਂ ਵੀ।
ਹਰੀਆਂ ਮਿਰਚਾਂ ਵੀ ਪਾ ਦੇ ਵਿੱਚ। ਪਾਣੀ ਨਹੀਂ ਲਿਆਂਦਾ।
ਇੱਕ ਮਿੰਟ।
ਵਾਓ ਗਾਇਸ, ਹਮ ਰੋਬਿਨ, ਬਹੁਤ ਟੇਸਟੀ ਆ, ਖਾ ਕੇ ਦੇਖ, ਹੁਣੇ ਖਾ ਕੇ ਦੇਖ।
ਇੱਕ ਮਿੰਟ, ਖਾਣਾ।
ਮੈਂ ਵੀ ਖਾਣੀ ਆ, ਪਹਿਲੇ ਮੈਂ ਬਣਾ ਲਾਂ ਥੋੜੇ ਜਿਹੇ ਹੋਰ। ਬਹੁਤ ਯਮੀ ਬਣੇ, ਪਾਣੀ ਇੰਨਾ ਟੇਸਟੀ ਆ। ਮੇਨ ਆਲੂਆਂ ਤੇ ਹੁੰਦਾ, ਆਲੂਆਂ ਦਾ ਮਿਸ਼ਰਣ ਵਧੀਆ ਹੋਵੇ, ਪਾਣੀ ਵਧੀਆ ਹੋਵੇ। ਸੋ ਆਪਾਂ ਟੇਸਟੀ ਟੇਸਟੀ ਪਾਣੀ ਲੈ ਆਂਦਾ। ਆਲੂ ਆਪਣੇ ਬਣੇ ਹੋਏ ਸੀਗੇ, ਜਿੰਨੇ ਮਰਜ਼ੀ ਖਾਓ, ਅਨਲਿਮਟਿਡ ਖਾਓ। ਬਹੁਤ ਟੇਸਟੀ ਬਣੇ, ਬਹੁਤ। ਲਓ ਜੀ, ਮੈਂ ਕੜਾਈ ਫਿਰ ਤੋਂ ਰੱਖੀ ਹੈ ਤੇ ਉੱਪਰ ਕੋਠੇ ਤੇ ਦਿਆਂ ਵਾਂ ਮੰਮੀ ਜੀ ਨੂੰ, ਤੇ ਸੁਨੇਹਾ ਵੀ ਖਾ ਲੇਗੀ। ਇੱਕ ਪਾ ਕੇ ਦੇਖਿਆ ਘਿਓ, ਕਿਉਂਕਿ ਠੰਡਾ ਹੋ ਗਿਆ ਸੀ ਨਾ, ਰੋਬੀ ਨੂੰ ਦਿੱਤੇ ਆ ਪਹਿਲੇ। ਹੁਣ ਆਹ ਵਾਲੇ ਬਣਾਵਾਂਗੀ ਸਾਰੇ। ਫਟਾਫਟ ਘਿਓ ਗਰਮ ਹੋਵੇ ਥੋੜਾ ਜਿਹਾ, ਚਾਰ ਚਾਰ ਕੱਢੀ ਜਾਣੇ। ਲਓ ਜੀ, ਹੁਣ ਮਿੰਟ ਲੱਗਣਾ ਗੋਲ ਗੱਪਿਆਂ ਨੂੰ। ਇੱਕ ਵਾਰੀ ਤੇਲ ਗਰਮ ਹੋਣ ਦੀ ਗੱਲ ਹੁੰਦੀ ਹੈ ਬਸ। ਬਸ ਜੀ, ਮਿੰਟ ਪੰਜ ਲੱਗਣੇ, gollgappe ਤਿਆਰ। ਸੱਚੀ ਗਾਇਸ, ਤੁਸੀਂ ਕੋਲ ਹੁੰਦੇ ਨਾ, ਮੈਂ ਤੁਹਾਨੂੰ ਟੇਸਟ ਕਰਾਂਦੀ, ਗਾਇਸ ਨੂੰ ਵੀ ਟੇਸਟ ਕਰਾਂਦੀ, ਫਿਰ ਤੁਸੀਂ ਆਪੇ ਹੀ ਕਹਿਣਾ ਸੀ ਵਾਕਈ ਬੜੇ ਯੰਮੀ ਆ। ਮੇਨ ਆਲੂਆਂ ਦਾ ਜੋ ਮਿਸ਼ਰਣ ਆ ਨਾ, ਜੋ ਮੈਂ ਸਵੇਰੇ ਬਣਾਇਆ ਸੀ, ਉਹ ਬਹੁਤ ਯੰਮੀ ਆ। ਆਲੂਆਂ ਦੇ ਮਿਸ਼ਰਣ ਤੇ ਤਾਂ ਡਿਪੈਂਡ ਹੁੰਦਾ ਵਾ। ਕਰਾਰਾ ਕਰਾਰਾ ਮਿਸ਼ਰਣ, ਕਰਾਰਾ ਕਰਾਰਾ। ਚੱਲ ਉੱਪਰ ਖਾ ਲੈਣਗੇ, ਸੁਨੇਹਾ ਵੀ ਖਾ ਲੇਗੀ ਤੇ ਮੰਮੀ ਜੀ ਵੀ ਖਾ ਲੈਣ।
ਬਹੁਤ ਘੈਂਟ ਆ।
ਕਿੰਨੇ ਸਵਾਦ ਆ, ਦੱਸ ਤੂੰ।
ਬਹੁਤ ਘੈਂਟ ਆ, ਮਜ਼ਾ ਆ ਗਿਆ।
ਘੈਂਟ ਆ ਨਾ, ਕਰਾਰੇ ਆ ਨਾ, ਮਿਸ਼ਰਣ ਕਿੰਨਾ ਸਵਾਦ ਆ।
ਮਜ਼ਾ ਆ ਗਿਆ।
ਹੋਰ ਲੈ ਜਾ, ਲੈ ਜਾ, ਹੋਰ ਵਾਧੂ ਪਏ ਆ।
ਆਹੋ। ਪਹਿਲਾਂ ਉਹਦਾ ਖਾਣਾ, ਪਹਿਲਾਂ ਉਹਦਾ ਖਾਣਾ।
ਦੱਸ ਦੀ ਮੈਨੂੰ, ਮੈਂ ਹੋਰ ਬਣਾ ਦਾਂਗੀ, ਬਣਾ ਰਹੀ ਆ।
ਆਲੂ ਨਾ, ਆਲੂ ਹੈਗੇ ਆ ਨਾ?
ਆਲੂ ਹੈਗੇ ਆ, ਆਲੂ ਕਿੰਨੇ ਟੇਸਟੀ ਆ, ਹੈਗੇ ਆ ਵੀ ਡੋਂਗੇ ਚ ਪਏ ਆ, ਦੇਖ ਲਓ।
ਹੈ ਤੁਹਾਡੇ? ਤੁਹਾਡੇ
ਠੀਕ ਆ ਨਾ, ਬੜੇ ਆ ਨਾ, ਉਹ ਤੂੰ ਖਾ ਲਾ ਰੱਜ ਕੇ, ਹੋਰ ਲੈਣੇ ਤੇ ਲੈ ਲਈ।
ਖਾ ਲਿਆ, ਖਾ ਲਿਆ।
ਆਲੂ ਦੇਖ ਲਓ, ਕਹਿੰਦਾ ਮਜ਼ਾ ਆ ਗਿਆ, ਮਜ਼ਾ। ਇੰਨੀ ਗੱਲ ਸੁਣ ਲਈਏ ਨਾ, ਬਸ ਸਾਰੀ ਮਿਹਨਤ ਸਫਲ ਹੋ ਜਾਂਦੀ ਹੈ। ਜੇ ਕੋਈ ਕਹਿ ਦੇ ਨਾ ਮਜ਼ਾ ਆ ਗਿਆ, ਸਵਾਦ ਆ ਗਿਆ ਬਈ ਸਵਾਦ, gollgappe ਖਾਣ ਦਾ ਰੇਹੜੀ ਨਾਲੋਂ ਵੀ ਵਧੀਆ।
ਮੈਂ ਤਾਂ ਬਸ ਤਿੰਨ ਚਾਰ ਹੀ ਖਾਣੇ ਨੇ ਤੇ ਤਿੰਨ ਚਾਰ ਮੈਂ ਆਪਣੇ ਵੀ ਬਣਾ ਕੇ ਰੱਖ ਜਾਂਦੀ ਆ। ਪਹਿਲੇ ਉੱਪਰ ਤੇ ਆਵਾਂ, ਆ ਸਾਰੇ ਉੱਪਰ ਦੇ ਆਵਾਂ ਤੇ ਆ ਤਿੰਨ ਚਾਰ ਕੀ ਮੈਂ ਖਾਣੇ ਆ ਬਸ। ਕੋਈ ਕੋਈ ਵਿੱਚ ਛੋਟਾ ਬਣ ਰਿਹਾ ਤੇ ਕੋਈ ਕੋਈ ਐਨ ਪਰਫੈਕਟ ਵੱਡਾ ਵੱਡਾ। ਚਲ ਆ ਦੋ ਤਿੰਨ ਹੋਰ ਬਣਾ ਲੈਣੀ ਆ। ਚਲ ਮੈਂ ਤਾਂ ਇੰਨੇ ਕੀ ਖਾਣੇ ਆ ਬਸ, ਵਿੱਚੋਂ ਕੁਛ ਇੱਕ ਦੋ ਹੋਰ ਲੈ ਲਏਗਾ ਰੋਬਿਨ ਲੈਣੇ ਹੋਏ ਤਾਂ। ਸਭ ਤੋਂ ਮੇਨ ਗੱਲ ਪਤਾ ਕੀ ਹੈ ਗਾਇਜ਼, ਇੱਕ ਤਾਂ ਪਾਣੀ ਬੜਾ ਟੇਸਟੀ ਹੈ, ਠੀਕ ਹੈ, ਤੇ ਇੱਕ ਤਾਂ ਆਲੂ ਬੜੇ ਸਵਾਦ ਆ। ਆਲੂਆਂ ਦਾ ਜਿਹੜਾ ਮਿਸ਼ਰਣ ਆ ਨਾ, ਮੈਂ ਬਣਾਉਣੀ ਆ ਕਰਾਰਾ ਕਰਾਰਾ ਮਿਸ਼ਰਣ। ਚੱਲ ਆ ਮੈਂ ਉੱਪਰ ਦੇ ਆਵਾਂ ਪਾਣੀ, ਤੇ ਆ ਮੈਂ ਖੱਟਾ ਪਾਣੀ ਰੱਖਿਆ ਸੀ ਮੰਮੀ ਜੀ ਦਾ, ਤੇ ਬਾਕੀ ਆ ਹੈਗਾ ਵਾ ਮਿਕਸ ਪਾਣੀ, ਇਹ ਸੁਨੇਹਾ ਨੂੰ ਦਿੰਨੀ ਆ। ਚਲੋ ਜੀ, ਲਓ ਜੀ ਗਾਇਸ, ਮੈਂ ਦੇ ਆਈ ਉੱਪਰ ਤੇ ਸੁਨੇਹਾ ਨੂੰ ਬੜੇ ਯੰਮੀ ਲੱਗੇ, ਤੇ ਹੁਣ ਮੈਂ ਕਰਾਂ, ਹੁਣ ਮੈਂ ਖਾਣ ਲੱਗੀ ਆ ਥੋੜੇ ਜਿਹੇ ਹੋਰ। ਤੇ ਸੋ ਗਾਇਸ ਬਣੇ ਰਹੀਓ ਵਲੌਗ ਵਿੱਚ, ਥੋੜਾ ਜਿਹਾ ਹੋਰ ਦਿਖਾਣੀ ਆ ਤੁਹਾਨੂੰ ਮੈਂ। ਗਾਇਸ ਅਸੀਂ ਤਾਂ ਸਾਰੀ ਪਲੇਟ ਫਿਨਿਸ਼ ਕਰਤੀ, ਰੋਬੀ ਨੇ ਵੀ ਫਿਨਿਸ਼ ਕਰਤੇ, ਤੇ ਇੱਧਰ ਮੈਂ ਵੀ ਹੁਣ ਖਾਣ ਲੱਗੀ ਆ। ਰੋਬਿਨ ਤਾਂ ਬੋਲ ਰਿਹਾ ਮੰਮੀ ਬੜੇ ਜ਼ਿਆਦਾ ਯੰਮੀ ਬਣੇ ਨੇ, ਬੜੇ ਜ਼ਿਆਦਾ, ਬਹੁਤ ਟੇਸਟੀ ਬਣੇ ਗਾਇਸ, ਬਹੁਤ ਟੇਸਟੀ। ਤੁਸੀਂ ਵੀ ਬਣਾਓ ਤੇ ਖਾਓ, ਇੰਜੋਏ ਕਰੋ ਘਰ ਦੇ gollgappe। ਇੱਕ ਮਿੰਟ 'ਚ ਇੰਨੀ ਪਲੇਟ ਭਰ ਕੇ ਖਾਓ। ਤੇ ਸੋ ਗਾਇਸ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਅੱਜ ਦੀ? ਇਸੇ ਨਾਲ ਹੀ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਨਾ ਲਾਈਕ। ਹੁਣ ਮਿਲਦੇ ਆ ਤੁਹਾਨੂੰ ਇੱਕ ਨਵੀਂ ਵੀਡੀਓ ਲੈ ਕੇ ਨਵੇਂ ਵਲੌਗ 'ਚ। Bye guys, take care.